ਆਵਾਜ਼ ਮਾਰਦੀ ਬਾਹਰੋਂ।
ਆਹੋ, ਬਾਨੋ ਦੁੱਧ ਪੀਣਾ ਹਰੋਂ ਹੈਂ ਕਿਆ ਬਾਨੋ?
ਮੈਂ ਉਹ ਕਹਿਣਾ ਬਾਨੋ ਦੁੱਧ ਪੀ ਲਾ।
ਜੋ ਮਰਜ਼ੀ ਕਹੀ ਜਾ, ਕੈਮਰਾ ਚੱਲਦਾ ਪਿਆ। ਭਲਾ ਦੋ ਬਾਨੋ ਨੂੰ ਦੁੱਧ ਪਿਆ ਦੇ, ਭਲਾ ਨਿੱਪਲਾ ਆਪ ਪੀ ਲਾ।
ਬਾਨੋ, ਬਾਨੋ, ਬਾਨੋ ਦੁੱਧ ਪੀਣਾ ਹੈ?
ਉਹ ਵੀ ਆ ਗਿਆ ਦੁੱਧੂ।
ਹੈਂ, ਪੀਣਾ ਦੁੱਧ?
ਹਾਂ ਲੈ, ਆਵਾਜ਼ਾਂ ਮਾਰਦੀ ਪਈ ਉਹ। ਆਪ ਨਾ ਪੀ ਜੀ, ਇਹਨੂੰ ਕਹਿ ਬਾਨੋ, ਇਹਨੂੰ ਕਹਿ ਆਪ ਨਾ ਪੀ ਜੀ।
ਹੈਂ, ਹਾਂ ਪੀ ਲਾ ਮੈਂ। ਹੈ ਬਾਨੋ, ਮੈਂ ਪੀ ਲਾ? ਹੈਂ ਬਾਨੋ, ਆਵੇ ਜੁਜੂ ਜੁਜੂ ਪੀ ਜੁਜੂ।
ਉਹ ਵੀ ਆ ਗਿਆ ਦੁੱਧ ਪੀ ਲਾ ਉਧਰ।
ਐ ਲੈ ਲੈ ਜੀ ਸਾਜ ਪੀਓ ਦੁੱਧ।
ਆਹ ਖੰਜਰ ਦਾ ਧੱਕੀ ਜਾਂਦਾ ਈ ਓਏ।
ਬਹੁਤ ਕਰਮਾਂ ਵਾਲੀ ਵਧੀਆ, ਇਹਨੇ ਸਤਾਇਆ ਨੀ ਗਾ ਦੁੱਧ ਤੋਂ। ਇਹਨੇ ਦੋ ਕੁ ਦਿਨ ਕੀਤਾ ਸੀ
ਉਹ ਇੱਕ ਅੱਧਾ ਦਿਨ ਤਾਂ ਫ- ਬੱਚਾ ਕਰਦਾ ਹੀ ਹੁੰਦਾ।
ਮੁੜ ਕੇ। ਹਾਂ, ਮੁੜ ਕੇ ਕਰਮਾਂ ਵਾਲੀ ਵਧੀਆ ਸੈੱਟ ਆਪੇ ਪੀਣ ਲੱਗ ਪਈ ਵਧੀਆ। ਇਹ ਬਹੁਤ ਕਰਮਾਂ ਵਾਲੀ ਕੱਟੀ ਹੈ।
ਜੋਦੇ ਤੋਂ ਗੁੜ ਵੀ ਸਿੱਧਾ ਖਾ ਲੈਂਦੀ ਏ।
ਹਾਂ, ਗੁੜ ਵੀ ਸਿੱਧਾ ਖਾ ਲੈਂਦੀ ਹੈ।
ਜੋਦੇ ਕੋਲੋਂ ਖਾਂਦੀ ਛੇਤੀ, ਜੋਦੇ ਤੋਂ ਖਾ ਲੈਂਦੀ।
ਗੁੜ ਨਹੀਂ ਮੇਰੇ ਤੋਂ ਖਾਂਦੀ ਥੋੜ੍ਹਾ ਜਿਹਾ, ਗੁੜ ਉਹ ਤੋਂ ਖਾ ਲੈਂਦੀ ਸਿੱਧਾ।
ਓਏ ਤੂੰ ਕੀ ਕਰਦਾ ਦੰਦੀਆਂ ਵੱਢੀ ਜਾਂਦਾ?
ਇਹਦੀ ਬੜੀ ਝਾੜ ਪਾਈ ਇਹਨੇ, ਹਟਦਾ ਨਹੀਂ ਇਹ, ਤਾਂ ਹੀ ਇਹਨੇ ਝਾੜ ਪਾਈ,
ਹੂੰ, ਲੱਤ ਠੋਕੀ, ਪੰਗੇ ਬੜੇ ਲੈਂਦਾ ਇਹਨੂੰ ਮਗਰੋਂ। ਮੈਂ ਤਾਂ ਹੀ ਧੱਕ ਕੇ ਖਲੋਤਾ ਇਹਨੂੰ।
ਤਾਂ ਹੀ ਇਹਨੇ ਇਹਨੇ ਛੱਡੀ ਲੱਤ ਮਾਰੀ, ਬੜਾ ਗਿਆ ਉਹ ਤੇ ਤਾਂ ਹੀ ਖਲੋਤਾ ਰਮਾਨ ਨਾਲ।
ਹਾਂ, ਰਮਾਨ ਨਾਲ ਕਿਸੇ ਖਲੋਤਾ, ਧੱਕ ਕੇ ਖਿਲਾਰਿਆ ਹੋਇਆ ਆਉਂਦਾ, ਹਟਣ ਲੱਗਾ।
ਹੂੰ ਇਹ ਚੁੰਗਦਾ ਮੁੜ ਕੇ ਧੁੰਨ ਚੁੰਗਦਾ ਹੀ।
ਹੂੰ, ਇੱਧਰ ਨੂੰ ਓਏ।
ਇਹ ਆ ਗਿਆ ਉੱਧਰ ਵੀ।
ਇਹ ਆ ਜੀ ਆਪਣੀ ਬਾਨੋ Accuvance ਵਾਲੇ ਜੋਸ਼ ਬੁੱਲ ਦੀ ਧੀ, ਤੇ ਦੁੱਧ ਇਹਨੂੰ ਚੱਲਦਾ ਨਿੱਪਲ ਨਾਲ। ਤੇ ਦੱਸਿਓ ਗਰੋਥ ਕਿਵੇਂ ਲੱਗੀ। ਤੇ ਨਿੱਪਲ ਨਾਲ ਆਪਾਂ ਆਪਦੀ ਮਰਜ਼ੀ ਨਾਲ ਜਿੰਨਾ ਪਿਆਉਣਾ ਪਿਆ ਸਕਦੇ ਹਾਂ ਵਧੀਆ ਤਰੀਕੇ ਨਾਲ। ਤੇ ਬੁਲਬੁਲ ਦੀ ਚਵਾਈ ਆਪਾਂ ਕਰ ਦਈਦੀ ਆ ਮਸ਼ੀਨ ਤੇ। ਤੇ ਆਹ ਦੇਖੋ ਪਿੱਠ ਪੂੜਾ ਬਹੁਤ ਸੋਹਣਾ ਸੋਹਣੀ, ਮਤਲਬ ਝੋਟੀ ਤਿਆਰ ਹੋਏਗੀ। ਤੇ ਤੂੰ ਇੱਧਰ ਹੋ ਜਾ, ਏ ਤੰਗ ਨਾ ਕਰ, ਤੰਗ ਨਾ ਕਰ, ਤੰਗ ਨਾ ਕਰ, ਚੰਗਾ ਰਹਿ ਜਾਏਗਾ।
ਇਹਨੇ ਵਿੱਚ ਆਉਣਾ ਹੀ ਆਉਣਾ, ਇਹਨੇ ਕਰਨਾ ਹੀ ਕਰਨਾ ਤੰਗ। ਵਧੀਆ ਜੀ।
ਨਾ ਯਾਰ।
ਹੁਣ ਆਪਾਂ ਨੂੰ ਥਾਂ 'ਚ ਮੱਝ ਮੱਝ ਥੱਲੇ ਆਪਾਂ ਨੂੰ ਇਹ ਨਹੀਂ ਮਹਿਸੂਸ ਹੁੰਦਾ ਯਾਰ, ਮੰਨ ਲਓ ਵੀ ਕੀ ਪਤਾ ਅੱਧਾ ਕਿਲੋ ਵਿਚਾਰੀ ਚੁੰਗਦੀ ਕਿ ਪਾਈਆ ਚੁੰਗਦੀ, ਵੀਹ ਕਿਲੋ ਚੁੰਗਦੀ।
ਹੂੰ, ਜਦੋਂ ਮਰਜ਼ੀ ਚੋ ਲਓ, ਜਦੋਂ ਮਰਜ਼ੀ ਚੋ ਚੋਕ ਦੇਣਾ।
ਇਸ ਤਰ੍ਹਾਂ ਦੀ ਮਰਜ਼ੀ ਨਾਲ ਬੰਦਾ ਵੱਧ ਵੀ ਪਿਆ ਸਕਦਾ ਹੈ।
ਹੂੰ, ਨਾਲੇ ਚਵਾਈ ਆਪਾਂ ਮਸ਼ੀਨ ਤੇ ਕਰਨੀ। ਹਾਂਜੀ ਦੱਸੋ ਕਿਵੇਂ ਆਏ ਹੋ, ਕੰਮ ਕਾਰ ਆ ਕੋਈ?
ਹਾਂ,
ਬਸ ਕੰਮ ਕਰ ਕੀ ਬਾਨੋ ਨੂੰ ਵੇਖਣ ਆਏ।
ਹਾਂ ਵੇਖੋ ਫਿਰ, ਬਹਿ ਕੇ ਵੇਖੋ, ਹਾਂ ਚੰਗੀ ਤਰ੍ਹਾਂ ਵੇਖੋ ਫਿਰ।
ਬਾਨੋ ਨੂੰ ਵੇਖਣਾ ਹੈ। ਵੇਖੋ ਜੀ, ਵੇਖੋ ਜੀ, ਦਿਸ ਗਈ।
ਦੂਰੋਂ ਦੂਰੋਂ ਦੁਨੀਆ ਆਉਂਦੀ ਬਾਨੋ ਨੂੰ ਵੇਖਣਾ, ਬੜੀ ਦੂਰੋਂ ਆਇਆ ਬੰਦਾ ਵੇਖਣ ਬਾਨੋ ਨੂੰ।
ਹਾਂ,
ਖੇਤੀਬਾੜੀ ਵਾਲਿਓ,
ਓ ਬਾਨੋ ਨੂੰ ਦੁੱਧ ਚੱਲਦਾ ਪਿਆ,
ਆ ਇੱਕ ਭਾਊ ਆ ਆਇਆ, ਇਹ ਵੀ ਮੈਨੂੰ ਲੱਗਦਾ ਬਾਨੋ ਨੂੰ ਵੇਖਣੀ ਆਇਆ ਲੱਗਦਾ।
ਉਹ ਵੀ ਬਾਨੋ ਨੂੰ ਵੇਖਣ ਹੀ ਆਇਆ, ਕਿਰਾਇਆ ਲੱਗਦਾ।
ਆਜੋ ਆਜੋ ਭਾਊ ਜੀ ਆਇਓ।
ਬੀਬੀ ਕਹਿੰਦੀ ਏ ਵੀ ਜੇ ਤਾਂ ਕੰਮ ਕਰਨਾ ਤਾਂ ਮੈਂ ਚਾਹ ਦੀ ਬੋਤਲ ਬਣਾ ਕੇ ਰੱਖ ਦਿਆਂ, ਮੈਨੂੰ ਪਰੇਸ਼ਾਨ ਨਾ ਕਰਿਆ ਜੇ ਬਾਅਦ ਚ।
ਕਿਹੜਾ ਕੰਮ ਕਰਨਾ?
ਤੁਸੀਂ ਨਹੀਂ ਕਰਨਾ ਤੇ ਆਪਦਾ ਸਮਾਂ ਸਮਾਂ ਰਮਾਨ
ਲੈ ਗੱਲ
ਲਾਈਟ ਨਾਲੋਂ ਮਿੱਟੀ ਖਿੱਚ ਲਈਏ ਜੇ ਖਿੱਚਣੀ ਹੋਵੇ।
ਮਿੱਟੀ ਖਿੱਚ ਲਈ। ਇੱਕ ਕੰਮ ਕਰਨਾ ਜਿਹੜਾ ਮਰਜ਼ੀ ਕਰ ਲੈ,
ਗੱਪਾਂ
ਵਾਸ ਨਾ ਲਾਓ, ਮਿੱਟੀ ਖਿੱਚੋ ਖਾਲੀ।
ਸੌਣਾ ਤਾਂ ਹੈਗਾ ਹੀ ਏ, ਨਹੀਂ ਕੋ ਵਾਂਸੂ ਲਾਉਣੇ, ਵਾਂਸ ਉੱਤੇ ਸਾਰਾ
ਮਿੱਟੀ ਖਿੱਚ ਲੈਂਦੇ ਆ ਤੇ ਫਿਰ ਵਾਂ ਸਵੇਰੇ ਕਰ ਲਾਂਗੇ।
ਇੱਕ ਕੰਮ ਕਰ ਲਓ, ਭਾਵੇਂ ਸੌ ਭਾਵੇਂ ਵਾਂਸ ਕਰ ਲਓ, ਭਾਵੇਂ ਸੌ।
ਕੰਮ ਗੁੱਟੇ ਕੱਢ। ਹਾਂ ਭਲਾ ਸੌਂ ਲਓ, ਭਲਾ ਸੌਂ ਲਓ। ਹਾਂ ਇਹ ਹੁਣ ਤੁਹਾਡੀ ਮਰਜ਼ੀ ਏ।
ਹਾਂ, ਨਹੀਂ ਨਹੀਂ, ਮਾਸ ਨਹੀਂ, ਮਿੱਟੀ ਖਿੱਚਣੀ ਆਪਾਂ।
ਬੀਬੀ ਕਹਿੰਦੀ ਏ ਵੀ ਚਾਹ ਬਣਾ ਕੇ ਇੱਧਰ ਬੋਤਲ ਲੈ ਆ ਜੇ, ਮੈਨੂੰ ਤੰਗ ਨਾ ਕਰਿਆ ਜੇ, ਆਹ ਗੱਲ ਹੈ।
ਸਵਾ
ਠੀਕ ਹੈ।
ਨਹੀਂ ਨਹੀਂ, ਅਗਰ ਬੇਬੇ ਨੇ ਕਿਹਾ ਸੌ ਯਾਰ ਮਾਨ,
ਤੁਸੀਂ ਦੱਸੋ। ਉਹ ਕਹਿੰਦੀ ਬਣਾ ਦਿਆਂ, ਜੇ ਤਾਂ ਲੱਗਣਾ ਤਾਂ ਬਣਾ ਦੇਵੇ ਹੁਣੇ ਹੀ, ਉਹਨੇ ਹੁਣੇ ਬਣਾਉਣੀ ਫਿਰ ਸੌਣਾ।
ਹੈਂ ਆਹੋ ਮੁੜ ਕੇ ਫਿਰ ਐਵੇਂ ਨਹੀਂ।
ਬੇਬੇ ਨੇ ਕਿਹਾ ਮਾਨ ਹੋ ਜਾ।
ਚਾਹ ਦੱਸ ਨਾ, ਉਹ ਤਾਂ ਰਮਾਨ ਨਾਲ ਸੌਂ ਹੀ ਜਾਣਾ।
ਅੱਛਾ।